ਹਾਂਜੀ, ਹਾਂਜੀ। ਲਓ ਜੀ, ਮੋਹਾਲੀ ਜਹਾਜ਼, ਹਾਥਨ ਸਕੂਲ ਦੇ ਬੱਚੇ, ਚੱਪੜ ਚਿੜੀ ਦਾ ਮੈਦਾਨ। ਕੀ ਨਹੀਂ ਆਉਂਦਾ ਕੀ? ਚੱਪੜ ਚਿੜੀ, ਬਾਬਾ ਬੰਦਾ ਸਿੰਘ ਬਹਾਦਰ ਦੀ ਜਗ੍ਹਾ, ਜਿਹੜਾ ਸਥਾਨ ਇੱਥੇ ਜੰਗ ਜਿੱਤੀ ਸੀ। ਬਹੁਤ ਸੋਹਣਾ ਸਮਾਰਕ ਬਣਿਆ। ਬੱਚਿਆਂ ਨੂੰ ਯਾਦਗਾਰ ਜ਼ਰੂਰ ਦਿਖਾਇਆ ਕਰੋ ਜੀ। ਬਾਬਾ ਬੰਦਾ ਸਿੰਘ ਬਹਾਦਰ, ਚੱਪੜ ਚਿੜੀ ਸਥਾਨ, ਹਾਥਨ ਸਕੂਲ ਦੇ ਬੱਚੇ। ਆ ਜਾਓ ਪੁੱਤ ਵਾਪਸ ਓਏ, ਆ ਜਾਓ ਸਾਰੇ। ਚੱਲ ਵੀ ਮਿੱਤਰਾ ਚੱਲੀਏ। ਆ ਜਾ, ਪਰਨਾ ਚੱਕੋ। ਫਤਿਹ ਬੁਰਜ ਬਣਿਆ।